ਕੋਲਡ ਡਰਿੰਕ ਤਾਂ ਮੈਂ ਲਿਆਈ ਸਰਦਾਰ ਸਾਹਿਬ, ਹੋਰ ਦੱਸੋ ਕੀ ਖਾਣਾ?
ਓਏ ਆਪਾਂ ਕਿਹੜਾ ਇੱਥੇ ਕੈਫੇ 'ਚ ਬੈਠੇ ਆ ਵੀ ਇੱਥੇ ਕੁਝ ਮਿਲ ਜੂ। ਜੇ ਤੂੰ ਕੁਝ ਖਾਣਾ ਹੈ, ਦੱਸ ਦੇ ਤਾਂ ਆਪਾਂ ਫੜ ਲਿਆਉਂਦੇ ਜਾ ਕੇ।
ਨਾ ਨਾ, ਬਸ ਮੈਂ ਤਾਂ ਕੁਛ ਨਹੀਂ ਖਾਣਾ।
ਅੱਛਾ ਚਲ ਆ ਤਾਂ ਪਾ ਕੇ। ਉਹ ਤੇਰੀ,
ਸੌਰੀ।
ਉਹ ਚਲੋ ਕੋਈ ਨਹੀਂ, ਮੈਂ ਸਾਫ਼ ਕਰਿਆ ਮਾਂ, ਨਹੀਂ ਤਾਂ ਦਾਗ ਪੈ ਜਾਊਗਾ।
ਹਾਂ ਸੌਰੀ, ਗਲਤੀ ਨਾਲ।
ਉਹ ਕੋਈ ਗੱਲ ਨਹੀਂ, ਫੇਰ ਕਿੱਡੀ ਗੱਲ ਹੈ, ਮੈਂ ਸਾਫ਼ ਕਰਿਆ ਮਾਂ, ਤੁਸੀਂ ਰੁਕੋ ਇੱਥੇ।
ਦਾਗ ਹੀ ਤਾਂ ਸਾਫ਼ ਕਰਨਾ ਹੀ ਆ ਡਾਕਟਰ ਸਾਹਿਬ। ਸੌਰੀ, ਦਾਗ ਤਾਂ ਨਹੀਂ ਪਿਆ?
ਉਹ ਕੋਈ ਗੱਲ ਨਹੀਂ, ਦਾਗ ਤਾਂ ਫਿਰ ਪੈ ਹੀ ਜਾਂਦਾ ਜਦੋਂ ਉੱਤੇ ਡੁੱਲ ਗਿਆ। ਪਾ ਲਿਆ ਤੁਸੀਂ?
ਹਾਂਜੀ।
ਠੀਕ ਹੈ। ਯੈਸ, ਕੋਲਡ ਡਰਿੰਕ ਦਾ ਸਵਾਦ ਹੁੰਦਾ ਨਾ।
ਹੂੰ।
ਸਾਡਾ ਦੇ ਆ ਕੀ ਹੋ ਗਿਆ ਮੈਨੂੰ?
ਕੀ ਹੋ ਗਿਆ?
ਹਾਂ, ਖਿੱਚਵਾ ਖਿੱਚਵਾ ਜਾਈ ਜਾਂਦਾ।
ਅਨਮੋਲ ਠੀਕ ਹੋ? ਅਨਮੋਲ ਠੀਕ ਹੋ? ਕੀ ਹੋ ਗਿਆ? ਭਾਬੀ ਜੀ ਕਿਵੇਂ ਹੋ, ਠੀਕ ਹੋ ਹੁਣ ਤੁਸੀਂ?
ਹਾਂ, ਮੈਂ ਤਾਂ ਠੀਕ ਹੈ, ਤੂੰ ਆ ਗਈ?
ਨਾਲੇ ਸੌਰੀ, ਮੈਂ ਕਾਲਜ 'ਚ ਨਾ ਲੇਟ ਹੋ ਗਈ ਥੋੜਾ ਜਿਹਾ।
ਉਹ ਕੋਈ ਗੱਲ ਨਹੀਂ, ਮੈਨੂੰ ਪਤਾ ਲੇਟ ਤਾਂ ਕਾਹਨੂੰ ਹੋਣੀ ਹੁੰਦੀ ਹੈ, ਤੇਰੀ ਬੱਸ ਲੇਟ ਹੋ ਗਈ ਹੋਣੀ ਹੈ।
ਨਹੀਂ ਭਾਬੀ, ਅੱਜ ਮੇਰਾ ਓਵਰ ਟਾਈਮ ਸੀਗਾ ਤਾਂ ਕਰਕੇ।
ਅੱਛਾ, ਓਵਰ ਟਾਈਮ ਲਾ ਕੇ ਆਈ ਹੈ।
ਹਾਂਜੀ, ਤੇ ਨਾਲੇ ਤੁਸੀਂ ਕੁਝ ਖਾਧਾ?
ਉਹ
ਆਪਣੀ ਕੰਮ ਵਾਲੀ ਵੀ ਨਹੀਂ ਦਿਖਦੀ।
ਕੰਮ ਵਾਲੀ ਦਾ ਤਾਂ ਮੈਨੂੰ ਪਤਾ ਨਹੀਂ ਆਈ ਕਿ ਨਹੀਂ, ਮੈਂ ਤਾਂ ਸੁੱਤੀ ਪਈ ਸੀਗੀ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਮੇਰੀ ਫਿਕਰ ਨਾ ਕਰਿਆ ਕਰ, ਮੈਂ ਤਾਂ ਮਾੜੀ ਮੋਟੀ ਚੀਜ਼ ਖਾ ਲੈਂਦੀ ਆ।
ਹੂੰ।
ਤੂੰ ਮੈਨੂੰ ਐਂ ਦੱਸ ਵੀ ਤੈਂ ਉੱਥੇ ਕੁਝ ਖਾਧਾ ਕਿ ਨਹੀਂ?
ਹਾਂ ਮੇਰੀ ਪਿਆਰੀ ਭਾਬੀ, ਮੈਂ ਕੈਂਟੀਨ ਚੋਂ ਖਾ ਲਿਆ ਸੀ।
ਬਸ ਕੈਂਟੀਨ ਚੋਂ ਹੀ ਖਾਂਦੀ ਰਿਹਾ ਕਰ, ਕੋਈ ਚੱਜ ਦੀ ਚੀਜ਼ ਵੀ ਖਾ ਲਿਆ ਕਰ। ਤੈਨੂੰ ਐਂ ਪਤਾ ਵੀ ਹੁਣ ਜਿੱਦੇ ਤੇਰੇ ਭਰਾ ਨੇ ਆਉਣਾ, ਉਹਨੇ ਮੈਨੂੰ ਗਾਲਾਂ ਕੱਢਣੀਆਂ ਨੇ ਵੀ ਕੁੜੀ ਲਿੱਸੀ ਕਰਤੀ।
ਓਹੋ ਭਾਬੀ, ਹੁਣ ਟ੍ਰੈਂਡ ਆ, ਕੁੜੀਆਂ ਪਤਲੀਆਂ ਹੀ ਸੋਹਣੀਆਂ ਲੱਗਦੀਆਂ ਨੇ।
ਆਹੋ ਟ੍ਰੈਂਡ ਆ, ਦੇਖ ਲੈ ਇੰਨੀ ਵੱਡੀ ਹੋ ਗਈ ਤੇ ਲੈ ਕਿਹੋ ਜਿਹੀ ਗੱਲਾਂ ਕਰਦੀ ਆ। ਪੁੱਤ ਮੇਰੀ ਗੱਲ ਸੁਣ, ਅੰਦਰ ਨਾ ਮੱਖਣੀ ਮੁਖਣੀ ਇੰਨੀ ਪਈ ਹੁੰਦੀ ਐ, ਉਹ ਚੀਜ਼ਾਂ ਖਾਇਆ ਕਰ ਚੰਗਾ।
ਨਹੀਂ ਭਾਬੀ, ਮੈਨੂੰ ਨਹੀਂ ਪਸੰਦ ਇਹ ਮੱਖਣੀ ਮੁਖਣੀ ਜੀ।
ਲੈ ਦੇਖ ਲੈ, ਕਹਿੰਦੀ ਮੈਨੂੰ ਨਹੀਂ ਪਸੰਦ। ਨਹੀਂ ਮੈਂ ਤੈਨੂੰ ਐਂ ਕਹਿੰਦੀ ਆ, ਸਾਰੀ ਉਮਰ ਨੂੰ ਸਰੀਰ ਵਧੀਆ ਰਹਿੰਦਾਗਾ।
ਮੈਂ ਤਾਂ ਮੋਟੀ ਹੋ ਜੂ ਫਿਰ, ਪਤਾ ਕਿੰਨੀ ਭੈੜੀ ਲੱਗੂਗੀ।
ਕੋਈ ਨਹੀਂ ਭੈੜੀ ਲੱਗਦੀ, ਬੰਦੇ 'ਚ ਅੰਦਰ ਜਾਨ ਵੀ ਹੋਣੀ ਚਾਹੀਦੀ ਹੈ।
ਓਹੋ ਭਾਬੀ, ਤੁਸੀਂ ਇਹ ਗੱਲ ਨੂੰ ਛੱਡੋ, ਤੁਸੀਂ ਐਂ ਦੱਸੋ, ਵੀਰੇ ਦਾ ਫੋਨ ਆਇਆ?
ਤੇਰਾ ਵੀਰਾ ਮੈਨੂੰ ਕਦੋਂ ਟਾਈਮ ਤੇ ਫੋਨ ਕਰਦਾ, ਤੂੰ ਐਂ ਦੱਸੀ ਮੈਨੂੰ। ਉਹ ਤਾਂ ਤੂੰ ਹੀ ਐ ਜਿਹੜੀ ਮੇਰੇ ਕੋਲ ਹੈਗੀ ਐ ਤੇ ਮੇਰਾ ਜੀ ਲੱਗ ਜਾਂਦਾ। ਤੇਰੇ ਵੀਰੇ ਨੂੰ ਮੇਰੀ ਕੋਈ ਪਰਵਾਹ ਨਹੀਂ ਹੈਗੀ, ਕੋਈ ਫਿਕਰ ਨਹੀਂ ਹੈਗੀ।
ਮੈਨੂੰ ਪਤਾ ਭਾਬੀ ਵੀਰੇ ਦੇ ਸੁਭਾਅ ਦਾ, ਪਰ ਕੋਈ ਨਹੀਂ, ਮੈਂ ਤਾਂ ਤੁਹਾਡੇ ਕੋਲ ਹੈਗੀ ਆ ਨਾ, ਐਵੇਂ ਨਾ ਤੁਸੀਂ ਫਿਕਰ ਕਰੋ।
ਇਹ ਗੱਲ ਤਾਂ ਹੈਗੀ ਆ। ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ, ਅੱਜ ਆਪਣੇ ਘਰੇ ਨਾ ਇੱਕ ਨਵੇਂ ਡਾਕਟਰ ਨੇ ਆਉਣਾ, ਪਹਿਲੇ ਵਾਲੇ ਡਾਕਟਰ ਦੀ ਬਦਲੀ ਹੋ ਗਈ ਆ।
ਉਹ ਹਾਂ ਸੱਚ ਭਾਬੀ, ਲੈ ਮੈਂ ਤਾਂ ਭੁੱਲ ਹੀ ਗਈ ਸੀਗੀ। ਨਾਲੇ ਭਾਬੀ, ਮੇਰੀ ਤਾਂ ਇੱਕੋ ਹੀ ਤਮੰਨਾ ਗੀ, ਤੁਸੀਂ ਆਪਦੇ ਪੈਰਾਂ ਤੇ ਨਾ ਜਲਦੀ ਖੜੇ ਹੋ ਜਾਓ।
Thank you Neha. ਸੱਚੀ ਦੱਸਾਂ ਤੂੰ ਮੇਰੇ ਬਾਰੇ ਕਿੰਨਾ ਸੋਚਦੀ ਆ। ਹਾਂ, ਮੇਰੀ ਕਿਸਮਤ ਚੰਗੀ ਹੈ ਕਿ ਮੈਨੂੰ ਇੰਨੀ ਪਿਆਰੀ ਨਣਦ ਮਿਲੀ ਹੋਈ ਹੈ ਇਸ ਘਰ ਦੇ ਵਿੱਚ। ਮੈਂ ਵੀ ਚਾਹੁੰਦੀ ਆ ਵੀ ਮੈਂ ਛੇਤੀ ਠੀਕ ਹੋ ਜਾ ਤੇ ਆਪਣੇ ਹੱਥੀਂ ਕੁੱਟ ਕੇ ਤੈਨੂੰ ਚੂਰੀਆਂ ਖਵਾਵਾਂ।
ਹਾਏ ਭਾਬੀ, ਤੂੰ ਕਿੰਨੀ ਚੰਗੀ ਐ। ਨਾਲੇ ਭਾਬੀ, ਜੇ ਤੁਸੀਂ ਨਾ ਨਾ ਹੁੰਦੇ, ਮੈਂ ਵੀ ਇਹ ਘਰ 'ਚ ਇਕੱਲੀ ਨੇ ਰਹਿ ਜਾਣਾ ਸੀ। ਤੁਹਾਨੂੰ ਵੀਰੇ ਦਾ ਤਾਂ ਪਤਾ ਹੀ ਆ, ਹਫਤਾ ਹਫਤਾ ਉਹ ਘਰੇ ਨਹੀਂ ਆਉਂਦੇ, ਔਰ ਡਿਊਟੀ ਦਾ ਔਖਾ ਨਾ ਤਾਂ ਕਰਕੇ।
ਉਹ ਤਾਂ ਤੇਰੀ ਗੱਲ ਸਹੀ ਹੈ, ਪਰ ਇੱਕ ਗੱਲ ਹੈ, ਕੋਈ ਵੀ ਬੰਦਾ ਇਕੱਲਾ ਨਹੀਂ ਹੁੰਦਾ। ਪਰਮਾਤਮਾ ਨੇ ਨਾ ਹਰ ਕਿਸੇ ਦਾ ਇੱਕ ਦੂਜੇ ਦੇ ਨਾਲ ਸਹਾਰਾ ਬਣਾਇਆ ਹੁੰਦਾ। ਹੁਣ ਮੈਨੂੰ ਦੇਖ ਲੈ, ਮੈਨੂੰ ਤੇਰਾ ਸਹਾਰਾ ਹੈ ਤੇ ਤੈਨੂੰ ਮੇਰਾ ਸਹਾਰਾ ਹੈ।
ਉਹ ਬਸ ਭਾਬੀ, ਇਹੋ ਜਿਹੀਆਂ ਗੱਲਾਂ ਕਰਕੇ ਤੁਸੀਂ ਮੈਨੂੰ ਹੀ ਰਵਾ ਦੇਣਾ।
ਬਸ ਕਰ, ਰੋਣਾ ਕਾਹਤੋਂ ਹੈ? ਸੁੱਖੀ ਸਾਂਦੀ ਹੱਸਦੀ ਰਿਹਾ ਕਰ, ਸੋਹਣੀ ਲੱਗਦੀ ਆ। ਚੱਲ ਐਂ ਕਰ, ਤੂੰ ਆਪਦੇ ਕੱਪੜੇ ਚੇਂਜ ਕਰ ਲਾ। ਉਹ ਡਾਕਟਰ ਕਹਿੰਦਾ ਸੀ ਆਉਂਦਾ ਹੀ ਹੋਊਗਾ। ਪੁਰਾਣੇ ਡਾਕਟਰ ਨੇ ਨਾ ਉਹਦਾ ਨੰਬਰ ਲਿਖ ਕੇ ਉੱਥੇ ਰੱਖਤਾ ਆ, ਤੂੰ ਕਿਹੜਾ ਉਹਨੂੰ ਫੋਨ ਕਰ ਲਾ।
ਠੀਕ ਆ ਭਾਬੀ, ਚੱਲ ਮੈਂ ਕਰ ਲਾਂ ਚੇਂਜ।
ਹਾਂ ਚੱਲ ਕਰ ਲਾ। ਚੱਲ ਵਿਚਾਰੀ ਇਹ ਤਾਂ ਕਿੰਨੀ ਚੰਗੀ ਹੈ ਜਿਹੜੀ ਮੇਰੇ ਬਾਰੇ ਇੰਨਾ ਕੁਝ ਸੋਚਦੀ ਹੈ। ਨਹੀਂ ਤੇ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਹਾਲਾਤ ਮੇਰੇ ਨੇ, ਮੈਨੂੰ ਨਹੀਂ ਲੱਗਦਾ ਸੀ ਜੇ ਇਹਦੀ ਜਗ੍ਹਾ ਕੋਈ ਹੋਰ ਹੁੰਦਾ ਤੇ ਕਿਸੇ ਨੇ ਮੈਨੂੰ ਪੁੱਛਣਾ ਵੀ ਸੀ।
ਮੈਂ ਪਹਿਲਾਂ ਡਾਕਟਰ ਨੂੰ ਹੀ ਫੋਨ ਕਰਦਾ, ਐਵੇਂ ਜੇ ਭੁੱਲ ਗਈ ਫਿਰ ਦਿਮਾਗ ਚੋਂ ਹੀ ਨਿਕਲ ਜੂ ਮੇਰੇ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ। ਟੋਨੀ ਕੇ ਘਰੋਂ ਬੋਲਦੇ ਹਾਂ ਜੀ ਅਸੀਂ। ਸਾਨੂੰ ਨਾ ਉਹ ਡਾਕਟਰ ਨੇ ਨੰਬਰ ਦਿੱਤਾ ਸੀ ਤੁਹਾਡਾ। ਹਾਂਜੀ ਹਾਂਜੀ, ਭਾਬੀ ਦਾ ਟ੍ਰੀਟਮੈਂਟ ਚੱਲ ਰਿਹਾ ਨਾ। ਕਦੋਂ ਕੁ ਆ ਜਾਓਗੇ ਤੁਸੀਂ ਫਿਰ? ਚਲੋ ਠੀਕ ਹੈ ਜੀ, ਹਾਂਜੀ ਓਕੇ। ਲੈ, ਜਿੰਨੇ ਟਾਈਮ 'ਚ ਡਾਕਟਰ ਆਊਗਾ ਓਨੇ ਟਾਈਮ 'ਚ ਮੈਂ ਕੰਮ ਨਿਬੇੜ ਲਾਂ।
ਲੈ, ਦਾਲ ਤਾਂ ਬਣ ਗਈ। ਅੱਧਾ ਘੰਟਾ ਹੋ ਗਿਆ ਡਾਕਟਰ ਨੂੰ ਫੋਨ ਲਾਏ ਨੂੰ, ਕਹਿੰਦਾ ਸੀ ਆਉਣਾ ਗਾ ਮੈਂ, ਹਲੇ ਤੱਕ ਨਹੀਂ ਆਇਆ। ਲੈ, ਮੈਨੂੰ ਲੱਗਦਾ ਡਾਕਟਰ ਹੀ ਆ ਗਿਆ। ਚੱਲ ਪਹਿਲਾਂ ਗੇਟ ਹੀ ਖੋਲਾਂ।
ਸਤਿ ਸ਼੍ਰੀ ਅਕਾਲ ਜੀ, ਇਹ ਟੋਨੀ ਦਾ ਘਰ ਹੈ? ਅੱਧਾ ਘੰਟਾ ਪਹਿਲਾਂ ਫੋਨ ਆਇਆ ਸੀ, ਮੈਂ ਡਾਕਟਰ ਅਨਮੋਲ।
ਹਾਂਜੀ ਹਾਂਜੀ, ਮੈਂ ਹੀ ਫੋਨ ਕੀਤਾ ਸੀ, ਆ ਜਾਓ ਅੰਦਰ।
ਹਾਂਜੀ।
ਭਾਬੀ, ਆਹੀ ਡਾਕਟਰ ਨੇ ਜਿਨ੍ਹਾਂ ਨੂੰ ਮੈਂ ਫੋਨ ਕੀਤਾ ਸੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਹਿ ਜਾਓ।
ਬੈਠੋ ਵੀਰੇ, ਬੈਠੋ। ਹੋਰ ਵੀਰੇ, ਚਾਹ ਪਾਣੀ ਲਓਗੇ?
ਨਹੀਂ ਨਹੀਂ, ਬਸ ਜੀ, ਚਾਹ ਤਾਂ ਮੈਂ ਪੀਂਦਾ ਹੀ ਨਹੀਂ।
ਕੋਈ ਗੱਲ ਨਹੀਂ, ਹਾਂ ਕੌਫੀ ਬਣਾ ਲਿਆ ਵੀਰੇ ਵਾਸਤੇ।
ਉਹ ਨਹੀਂ ਨਹੀਂ ਜੀ, ਇੰਨੀ ਖੇਚਲ ਕਰਨ ਦੀ ਕੀ ਲੋੜ ਹੈ?
ਹਾਂ ਭਾਬੀ, ਬਣਾ।
ਤੇ ਵੀਰ ਜੀ ਘਰ ਹੈ ਨਹੀਂ ਗੇ?
ਨਹੀਂ ਜੀ, ਉਹ ਅਸਲ ਦੇ ਵਿੱਚ ਘਰੇ ਨਹੀਂ ਹੁੰਦੇ, ਉਹਨਾਂ ਦੀ ਡਿਊਟੀ ਨਾ ਬਠਿੰਡੇ ਹੈ, ਇਸ ਕਰਕੇ ਉਹ ਹਫ਼ਤੇ 'ਚ ਇੱਕ ਦਿਨ ਹੀ ਗੇੜਾ ਮਾਰਦੇ ਨੇ। ਘਰ 'ਚ ਤਾਂ ਅਸੀਂ ਨਣਦ ਭਰਜਾਈ ਹੁੰਦੇ ਹਾਂ।
ਚਲੋ ਵਧੀਆ ਜੀ।
ਕੋਈ ਗੱਲ ਨਹੀਂ ਵੀਰੇ, ਤੁਸੀਂ ਐਵੇਂ ਨਾ ਝਿਜਕੋ ਨਾ। ਪਹਿਲਾਂ ਤੁਹਾਡੇ ਤੋਂ ਪਹਿਲਾਂ ਇੱਕ ਹੋਰ ਡਾਕਟਰ ਆਉਂਦੇ ਹੁੰਦੇ ਸੀਗੇ, ਤੁਹਾਨੂੰ ਪਤਾ ਫਿਰ ਉਹਨਾਂ ਦੀ ਬਦਲੀ ਹੋ ਗਈ।
ਹਾਂਜੀ ਹਾਂਜੀ, ਉਹਨਾਂ ਦੀ ਬਦਲੀ ਹੋ ਗਈ ਸੀ ਤੇ ਫਿਰ ਮੈਂ ਇੱਥੇ ਆ ਗਿਆ ਤੇ ਉਹਨਾਂ ਨੇ ਨੰਬਰ ਵੀ ਦੇ ਦਿੱਤਾ ਸੀ ਮੈਨੂੰ ਤੁਹਾਡਾ।
ਅੱਛਾ ਅੱਛਾ ਵੀਰੇ।
ਭਾਬੀ, ਮੈਂ ਚਾਹ ਬਣਾਉਣੀ ਆ।
ਹਾਂ ਹਾਂ, ਬਣਾ ਲੈ। ਹੋਰ ਵੀਰੇ, ਐਂ ਦੱਸੋ, ਹੋਰ ਤੁਹਾਡਾ ਜੀ ਲੱਗ ਗਿਆ ਸਾਡੇ ਪਿੰਡ?
ਹਾਂਜੀ ਹਾਂਜੀ ਭੈਣੇ ਜੀ, ਤਾਂ ਤੁਹਾਨੂੰ ਪਤਾ ਲਾਉਣਾ ਹੀ ਪੈਂਦਾ, ਕੰਮ ਧੰਦੇ ਕਰਕੇ ਤੁਰੇ ਫਿਰਦੇ ਆਂਗੇ।
ਹਾਂ, ਪਿੰਡ ਕਿਵੇਂ ਦਾ ਲੱਗਿਆ ਵੀਰੇ ਤੁਹਾਨੂੰ?
ਪਿੰਡ ਤਾਂ ਬਹੁਤ ਸੋਹਣਾ ਜੀ।
ਚਲੋ, ਇੱਥੇ ਦੇ ਲੋਕ ਵੀ ਬਹੁਤ ਅੱਛੇ ਨੇ।
ਹਾਂਜੀ ਹਾਂਜੀ ਹਾਂਜੀ, ਲੋਕ ਵਧੀਆ, ਬਾਕੀ ਕੋਈ ਪੈਸਾ ਟਕਾ ਨਹੀਂ ਕਿਸੇ ਦਾ ਰੱਖਦਾ। ਮੇਨ ਤਾਂ ਇਹੀ ਹੁੰਦਾ ਵੀ ਅਗਲਾ ਪੈਸੇ ਰੱਖ ਲੈਂਦਾ, ਮੁੜ ਕੇ ਦਿੰਦਾ ਨਹੀਂ, ਉਹ ਗੱਲ ਤਾਂ ਹੈ ਨਹੀਂ ਗੀ।
ਹਾਂ ਹਾਂ ਵੀਰੇ।
ਹਾਂਜੀ ਹਾਂਜੀ, ਹੋਰ ਦੱਸੋ ਕਿਵੇਂ ਆ ਤੁਹਾਡੀ ਸਿਹਤ ਹੁਣ?
ਹਾਂ, ਫਰਕ ਆ ਵੀਰੇ ਥੋੜਾ ਜਿਹਾ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰਿਆ ਕਰੋ, ਜਮਾਂ ਠੀਕ ਹੋ ਜਾਓਗੇ ਤੁਸੀਂ।
ਚਲੋ ਧੰਨਵਾਦ, ਪਰਮਾਤਮਾ ਕਰੇ ਮੈਂ ਜਲਦੀ ਠੀਕ ਹੋ ਜਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ।
ਹਾਏ, ਕਿੰਨਾ ਸੋਹਣਾ ਡਾਕਟਰ ਆ। ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਇੰਨਾ ਸੋਹਣਾ ਮੁੰਡਾ ਮੇਰੀਆਂ ਅੱਖਾਂ ਸਾਹਮਣੇ ਵੀ ਆਊਗਾ। ਪਰ ਇਹਦੇ ਨਾਲ ਗੱਲ ਕਿਵੇਂ ਕਰਾਂ? ਚੱਲ ਨੰਬਰ ਤਾਂ ਆ ਗਿਆ, ਅੱਗੇ ਦੇਖਦੇ ਹਾਂ।
ਸਾਹ ਲਿਓ ਤੁਸੀਂ। ਤੁਹਾਡਾ ਚੈੱਕਅਪ ਤਾਂ ਹੋ ਗਿਆ, ਜੇ ਤੁਸੀਂ ਮਾਈਂਡ ਨਾ ਕਰੋ ਤਾਂ ਤੁਹਾਡੇ ਕੁਝ ਟੈਸਟ ਕਰਨੇ ਪੈਣਗੇ।
ਲੈ, ਮਾਈਂਡ ਕਿਉਂ ਕਰਨਾ ਵੀਰੇ, ਟੈਸਟ ਤਾਂ ਕਰਨੇ ਹੀ ਹੈ। ਨਾਲੇ ਤੁਸੀਂ ਡਾਕਟਰ ਹੋ, ਮੈਂ ਤਾਂ ਮਰੀਜ਼ ਹਾਂ। ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉੱਦਾਂ ਕਰੋ।
ਹਾਂਜੀ ਡਾਕਟਰ ਸਾਹਿਬ, ਅਸੀਂ ਤਾਂ ਤੁਹਾਡੇ ਤੇ ਪੂਰਾ ਭਰੋਸਾ ਕਰਦੇ ਹਾਂ। ਬਸ ਮੇਰੀ ਭਾਬੀ ਨੂੰ ਨਾ ਜਲਦੀ ਜਲਦੀ ਠੀਕ ਕਰ ਦਿਓ।
Don't worry, ਤੁਸੀਂ ਟੈਨਸ਼ਨ ਨਾ ਲਓ, ਰੱਬ ਆਪੇ ਭਲੀ ਕਰੂਗਾ, ਤੁਸੀਂ ਜਲਦੀ ਠੀਕ ਹੋ ਜਾਓਗੇ।
ਸੱਚੀ ਦੱਸਾਂ ਨਾ ਤੇ ਮੈਨੂੰ ਐਂ ਲੱਗਦਾ ਜਿਵੇਂ ਆਪਣੇ ਘਰੇ ਨਾ ਰੱਬ ਨੇ ਇੱਕ ਫਰਿਸ਼ਤਾ ਭੇਜਤਾ ਹੁੰਦਾ। ਹੁਣ ਮੈਨੂੰ ਐਂ ਜੀ ਜੀ ਲੱਗੀ ਜਾਂਦਾ ਮੇਰਾ ਵੀ ਜਿਵੇਂ ਮੈਂ ਸੱਚੀ ਓ ਠੀਕ ਹੋ ਗਈ ਹੁੰਨੀ ਹਾਂ।
ਉਹ ਕੋਈ ਗੱਲ ਨਹੀਂ ਜੀ, ਜੇ ਇੰਨਾ ਵਿਸ਼ਵਾਸ ਕਰਦੇ ਹੋ ਤੁਸੀਂ ਮੇਰੇ ਤੇ ਤਾਂ ਬਹੁਤ ਜਲਦੀ ਠੀਕ ਹੋ ਜਾਓਗੇ, ਰੱਬ ਆਪੇ ਭਲੀ ਕਰੂਗਾ।
ਹਾਂ ਵੀਰੇ, ਰੱਬ ਭਲੀ ਤਾਂ ਕਰੂ, ਨਾਲੇ ਸਾਨੂੰ ਤਾਂ ਤੁਹਾਡੇ ਤੇ ਬਹੁਤ ਭਰੋਸਾ ਹੈ। ਮੈਂ ਤਾਂ ਆਪ ਕਹਿੰਦੀ ਹਾਂ ਵੀ ਮੈਂ ਜਲਦੀ ਠੀਕ ਹੋ ਜਾ, ਤੁਰਦੀ ਫਿਰਦੀ ਹੋ ਜਾ। ਮੈਂ ਕਦੋਂ ਕੁ ਤੱਕ ਇਸ ਵਿਚਾਰੀ ਤੇ ਬੋਝ ਬਣ ਕੇ ਬੈਠੀ ਰਹਾਂਗੀ।
ਐਵੇਂ ਕਿਉਂ ਕਹਿੰਦੀ ਆ ਭਾਬੀ, ਤੁਸੀਂ ਮੇਰੇ ਤੇ ਕਦੇ ਵੀ ਬੋਝ ਨਹੀਂ ਬਣੇ ਹੈਗੇ, ਅੱਗੇ ਤੋਂ ਨਾ ਆਹ ਗੱਲ ਕਿਹੋ।
ਸਹੀ ਕਿਹਾ ਜੀ ਤੁਸੀਂ, ਕੋਈ ਵੀ ਕਿਸੇ ਦੇ ਜਾਣਬੁੱਝ ਕੇ ਬੋਝ ਨਹੀਂ ਬਣਦਾ, ਇਹ ਤਾਂ ਜ਼ਿੰਦਗੀ ਹੈ, ਕੋਈ ਵੀ ਖੇਡ ਖੇਡ ਸਕਦੀ ਹੈ।
ਸਹੀ ਗੱਲ ਹੈ ਵੀਰੇ, ਮੈਨੂੰ ਤਾਂ ਨਾ ਉਹ ਕਲੈਣੀ ਘੜੀ ਜਦੋਂ ਯਾਦ ਆਉਂਦੀ ਆ, ਪੁੱਛ ਨਾ, ਮੇਰਾ ਤਾਂ ਲੂ ਕੰਡਾ ਖੜਾ ਹੋ ਜਾਂਦਾ। ਇਸ ਕਰਕੇ ਮੈਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਇਹੋ ਜਿਹਾ ਦਿਨ ਕਿਸੇ ਤੇ ਨਾ ਲਿਆਵੇ।
ਸਹੀ ਗੱਲ ਹੈ ਜੀ, ਤੁਸੀਂ ਰੱਬ ਤੇ ਭਰੋਸਾ ਰੱਖੋ, ਸਭ ਕੁਝ ਠੀਕ ਹੋ ਜਾਊਗਾ, ਐਵੇਂ ਬਹੁਤੀ ਟੈਨਸ਼ਨ ਨਾ ਲਿਆ ਕਰੋ ਤੁਸੀਂ।
ਹਾਂਜੀ, ਉਹ ਤਾਂ ਹੈ।
ਚਲੋ ਠੀਕ ਹੈ ਜੀ, ਮੈਂ ਫਿਰ ਚੱਲਦਾ।
ਠੀਕ ਹੈ ਵੀਰੇ, ਤੁਸੀਂ ਮੈਨੂੰ ਐਂ ਦੱਸੋ ਵੀ ਤੁਹਾਡੀ ਅੱਜ ਦੀ ਫੀਸ ਕਿੰਨੀ ਆ?
ਲੈ ਭੈਣੇ, ਨਾਲੇ ਤਾਂ ਵੀਰ ਕਹਿੰਦੀ ਆ, ਨਾਲੇ ਪੈਸੇ ਪੁੱਛਦੀ ਆ, ਆਹ ਕਾਹਦੇ ਪੈਸੇ? ਕੋਈ ਨਹੀਂ, ਤੁਸੀਂ ਰਹਿਣ ਦਿਓ।
ਵੀਰੇ, ਉਹ ਗੱਲ ਨਹੀਂ ਹੈਗੀ, ਆਖਰ ਨੂੰ ਤੇਰੀ ਮਿਹਨਤ ਆ, ਅਸੀਂ ਤੇਰੀ ਮਿਹਨਤ ਨਹੀਂ ਰੱਖ ਸਕਦੇ। ਤੂੰ ਵੀ ਤਾਂ ਬਗਾਨੇ ਪਿੰਡੋਂ ਇੱਥੇ ਕਮਾਈ ਕਰਨ ਆਇਆ ਆ।
ਉਹ ਤਾਂ ਮੈਂ ਤੁਹਾਡੀ ਗੱਲ ਸਮਝਦਾ ਭੈਣੇ ਵੀ ਮੈਂ ਕਮਾਈ ਕਰਨਾ ਹੈ, ਪਰ ਮੈਂ ਤਾਂ ਤੁਹਾਡਾ ਇਕੱਲਾ ਚੈੱਕਅਪ ਕੀਤਾ, ਇਹਦੇ ਕਾਹਦੇ ਪੈਸੇ? ਕੋਈ ਨਾ, ਕੱਲ੍ਹ ਨੂੰ ਟੈਸਟ ਕਰਨ ਆਉਂਗਾ, ਕੱਲ੍ਹ ਨੂੰ ਸਾਰੀ ਫੀਸ ਲੈ ਜਾਊਂਗਾ ਆਪਦੀ ਮੈਂ, ਟੈਨਸ਼ਨ ਨਾ ਲਓ।
ਚੱਲ ਚੰਗਾ ਵੀਰੇ, ਐਂ ਕਰਨੇ ਹਾਂ,
ਹਾਂਜੀ।
ਹਾਂਜੀ।
ਜੇ ਵੀਰੇ ਨੂੰ ਬਾਹਰ ਤੱਕ ਗੇਟ ਤੇ ਛੱਡਿਆ, ਤੈਨੂੰ ਪਤਾ ਗਵਾਂਢੀਆਂ ਦੇ ਕੁੱਤਾ ਬਾਹਰ ਬੈਠਾ ਹੁੰਦਾ।
ਠੀਕ ਹੈ ਭੈਣੇ।
ਚੰਗਾ, ਸਤਿ ਸ਼੍ਰੀ ਅਕਾਲ।
ਠੀਕ ਹੈ।
ਲੈ, ਵਿਚਾਰਾ ਬਾਹਲਾ ਚੰਗਾ ਆ, ਦੇ ਲਾ ਫੀਸ ਨੂੰ ਵੀ ਮਨਾ ਕਰ ਗਿਆ। ਚੱਲ ਪਰਮਾਤਮਾ ਬਸ ਮੈਨੂੰ ਠੀਕ ਕਰ ਦੇ, ਕੀ ਪਤਾ ਮੈਂ ਇਹਦੇ ਹੱਥੀਂ ਠੀਕ ਹੋਣਾ ਹੋਵੇ।
Thank you ਜੀ, ਤੁਸੀਂ ਮੇਰੀ ਭਾਬੀ ਬਾਰੇ ਇੰਨਾ ਸੋਚਿਆ।
ਉਹ ਕੋਈ ਗੱਲ ਨਹੀਂ ਜੀ, ਅਸੀਂ ਤਾਂ ਡਾਕਟਰ ਹਾਂ, ਸਾਡਾ ਤਾਂ ਫਰਜ਼ ਬਣਦਾ ਵੀ ਤੁਹਾਡੀ ਸੇਵਾ ਕਰੀਏ। ਚਲੋ ਠੀਕ ਹੈ ਜੀ, ਮੈਂ ਚੱਲਦਾ।
ਹਾਂਜੀ।
ਹਾਂਜੀ।
ਹੈ ਭਾਬੀ, ਹੁਣ ਆਹ ਡਾਕਟਰ ਜਿਹੜਾ ਟੈਸਟ ਕਰਕੇ ਲੈ ਕੇ ਗਿਆ ਹਨਾ, ਮੈਂ ਤਾਂ ਐਂ ਕਹਿੰਦੀ ਹਾਂ ਨਾਰਮਲ ਹੀ ਆ ਜਾਣਾ।
ਨਾਰਮਲ ਕਿੱਦਾਂ ਆ ਜਾਣਗੀਆਂ ਰਿਪੋਰਟਾਂ ਜਦੋਂ ਮੈਂ ਨਾਰਮਲ ਨਹੀਂ ਹੈਗੀ ਫਿਰ?
ਲੈ ਭਾਬੀ, ਐਂ ਨਾ ਬੋਲਿਆ ਕਰੋ ਤੁਸੀਂ। ਮੈਨੂੰ ਤਾਂ ਐਂ ਲੱਗਦਾ ਆ ਜਿਹੜਾ ਡਾਕਟਰ ਆਏਗਾ ਨਾ, ਸਿਆਣਾ ਸੀ ਵਿਚਾਰਾ ਹਨਾ। ਨਾਲੇ ਪਹਿਲਾਂ ਵਾਲਾ ਜਿਹੜਾ ਡਾਕਟਰ ਸੀ ਉਹ ਤਾਂ ਤੁਹਾਨੂੰ ਦਵਾਈਆਂ ਦੇ ਕੇ ਮੁੜ ਜਾਂਦਾ ਸੀ, ਪਰ ਇਹਨੇ ਤਾਂ ਪਹਿਲਾਂ ਤੁਹਾਡੇ ਟੈਸਟ ਕੀਤੇ ਨੇ।
ਹਾਂ, ਗੱਲ ਤਾਂ ਤੇਰੀ ਬਿਲਕੁਲ ਸਹੀ ਹੈ, ਇਹਨੇ ਪਹਿਲਾਂ ਟੈਸਟ ਕੀਤੇ ਨੇ। ਟੈਸਟ ਅਗਲਾ ਤਾਂ ਹੀ ਕਰਦਾ ਹੁੰਦਾ ਤਾਂ ਕਿ ਬਿਮਾਰੀ ਦੀ ਜੜ ਤੱਕ ਜਾ ਸਕੇ। ਨਹੀਂ ਤਾਂ ਤੈਨੂੰ ਪਤਾ ਹੀ ਹੈ, ਜਿਹੜਾ ਪਹਿਲਾਂ ਵਾਲਾ ਡਾਕਟਰ ਸੀ, ਚਲ ਆਪਾਂ ਮਾੜਾ ਤਾਂ ਨਹੀਂ ਕਹਿੰਦੇ, ਪਰ ਉਹ ਗੋਲੀਆਂ ਦੇ ਕੇ ਸਾਰ ਦਿੰਦਾ ਸੀ।
ਹੂੰ।
ਨਾ ਤਾਂ ਬੰਦਾ ਆਪ ਠੀਕ ਹੋਵੇ, ਨਾ ਬਿਮਾਰੀ ਜੜ ਚੋਂ ਨਿਕਲੇ।
ਉਹੀ ਤਾਂ ਗੱਲ ਹੈ ਭਾਬੀ, ਨਾਲੇ ਮੈਂ ਸੁਣਿਆਗਾ ਆਹ ਡਾਕਟਰ ਨੂੰ ਨਾ 3 ਸਾਲ ਦਾ ਐਕਸਪੀਰੀਅੰਸ ਹੈਗਾ, ਤਾਂ ਹੀ ਪਹਿਲਾਂ ਤੇਰੇ ਟੈਸਟ ਕੀਤੇ ਨੇਗੇ।
ਹਾਂ, ਮੈਨੂੰ ਸੱਚੀ ਐਂ ਲੱਗਦਾ ਵੀ ਹੁਣ ਮੈਂ ਇਹਦੇ ਹੱਥੋਂ ਠੀਕ ਹੋਵਾਂਗੀ। ਇਹ ਤਾਂ ਵਧੀਆ ਜੜ ਤੱਕ ਲੱਭ ਕੇ ਬਿਮਾਰੀ ਨੂੰ ਫੇਰ ਮੈਨੂੰ ਠੀਕ ਕਰੂਗਾ।
ਭਾਬੀ, ਜਦੋਂ ਤੂੰ ਠੀਕ ਹੋਊਗੀ, ਵੀਰਾ ਕਿੰਨਾ ਖੁਸ਼ ਹੋਊਗਾ, ਹਨਾ?
ਲੈ, ਮੈਂ ਤਾਂ ਆਪ ਕਹਿੰਦੀ ਆ ਸੱਚੀ ਵੀ ਉਹ ਦਿਨ ਦੁਬਾਰਾ ਮੁੜ ਆਉਣ ਜਦੋਂ ਮੈਂ ਤੁਰਦੀ ਫਿਰਦੀ ਸੀ, ਤੇਰੇ ਵੀਰੇ ਨਾਲ ਘੁੰਮਦੀ ਹੁੰਦੀ ਸੀ। ਕਿੱਥੇ ਕਿਸਮਤ ਮੇਰੀ ਮਾੜੀ।
ਕੋਈ ਨਹੀਂ ਭਾਬੀ, ਰੱਬ ਤੇ ਭਰੋਸਾ ਰੱਖ, ਐਵੇਂ ਨਾ ਤੂੰ ਬੋਲੀ ਜਾਇਆ ਕਰ, ਆਪੇ ਠੀਕ ਹੋ ਜਾਏਂਗੀ, ਦੇਖੀ ਤੂੰ।
ਰੱਬ ਤੇ ਤਾਂ ਭਰੋਸਾ ਆ, ਤਾਂ ਹੀ ਤਾਂ ਪਈ ਆ। ਜੇ ਕਿਤੇ ਰੱਬ ਤੇ ਭਰੋਸਾ ਨਾ ਨਾ ਹੁੰਦਾ, ਹੁਣ ਨੂੰ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਸੀਗਾ।
ਮੈਨੂੰ ਪਤਾ ਭਾਬੀ, ਵੀਰੇ ਦਾ ਤਾਂ ਸੁਭਾਅ ਹੀ ਐਵੇਂ ਦਾ, ਉਹ ਤਾਂ ਕਿਸੇ ਦੀ ਫਿਕਰ ਨਹੀਂ ਕਰਦੇ। ਪਰ ਭਾਬੀ, ਮੈਂ ਤਾਂ ਇਹੋ ਚਾਹੁੰਦੀ ਆ, ਜਦੋਂ ਵੀਰਾ ਆਵੇ ਨਾ, ਤੁਸੀਂ ਠੀਕ ਹੋ ਜਾਓ ਉਦੋਂ ਨੂੰ।
ਚੱਲ ਕੋਈ ਨਾ, ਇਹ ਤਾਂ ਹੁਣ ਉਹਦੀ ਮਰਜ਼ੀ ਆ। ਬਾਕੀ ਪਤਾ, ਜਦੋਂ ਮੈਂ ਤੈਨੂੰ ਕੰਮ ਕਰਦੀ ਨੂੰ ਦੇਖਦੀ ਆ ਨਾ, ਮੈਨੂੰ ਬਾਹਲੀ ਖਿੱਚ ਚੜ੍ਹਦੀ ਆ। ਮੈਨੂੰ ਐ ਹੁੰਦਾ ਵੀ ਮੈਂ ਕਾਹਤੋਂ ਨਹੀਂ ਕਰ ਸਕਦੀ ਕੰਮ।
ਭਾਬੀ, ਤੁਸੀਂ ਕਿਹੜਾ ਜਾਣਬੁੱਝ ਕੇ ਮੰਜੇ ਤੇ ਪਏ ਹੋ, ਜਾਂ ਤੁਹਾਨੂੰ ਕਿਹੜਾ ਸ਼ੌਂਕ ਆ ਬਿਮਾਰ ਹੋਣ ਦਾ? ਕੋਈ ਨਹੀਂ, ਤੁਸੀਂ ਜਲਦੀ ਠੀਕ ਹੋ ਜਾਓਗੇ।
ਸੱਚੀ ਮੇਰੀ ਨਣਦ ਨਾ ਬਹੁਤ ਚੰਗੀ ਹੈ, ਜਿਹੜਾ ਮੇਰਾ ਇੰਨਾ ਖਿਆਲ ਰੱਖਦੀ ਹੈ। ਜੇ ਤੂੰ ਨਾ ਹੁੰਦੀ ਨਾ, ਪਤਾ ਨਹੀਂ ਮੇਰਾ ਕੀ ਬਹਾਨਾ ਸੀ। ਬਸ ਤੂੰ ਹੀ ਮੇਰਾ ਸਹਾਰਾ ਹੈ।
ਲੈ, ਫੇਰ ਭਰ ਲਈਆਂ ਨਾ ਅੱਖਾਂ। ਭਾਬੀ, ਐਵੇਂ ਨਾ ਰੋਈ ਜਾਇਆ ਕਰ, ਮੈਨੂੰ ਨਹੀਂ ਵਧੀਆ ਲੱਗਦਾ ਹੈਗਾ ਜਦੋਂ ਤੂੰ ਰੋਨੀ ਹੈਗੀ। ਅੱਗੇ ਤੋਂ ਨਹੀਂ ਤੇਰੀ ਅੱਖ 'ਚ ਹੰਝੂ ਹੋਣਾ ਚਾਹੀਦਾ।
ਬਸ ਮੈਂ ਤਾਂ ਆਪਦੀ ਕਿਸਮਤ ਨੂੰ ਰੋਨੀ ਆ ਵੀ ਰੱਬ ਨੇ ਕਿੱਥੋਂ ਮੈਨੂੰ ਇਹ ਡੰਡ ਲਾਤਾ, ਬਿਸਤਰੇ ਤੇ ਪਈ ਆ। ਨਹੀਂ ਤਾਂ ਮੈਂ ਚਾਹੁੰਦੀ ਸੀ ਮੈਂ ਤੇਰੇ ਨਾਲ ਖੜਦੀ।
ਕੋਈ ਨਹੀਂ ਭਾਬੀ, ਜਦੋਂ ਤੂੰ ਠੀਕ ਹੋਊਗੀ ਨਾ, ਉਦੋਂ ਮੈਂ ਤੈਨੂੰ ਬੈਠਣ ਵੀ ਨਹੀਂ ਦੇਣਾ ਹੈਗਾ।
ਚੱਲ ਚੰਗਾ, ਤੂੰ ਗੱਲਾਂ ਨਾ ਮਾਰੀ ਜਾ, ਕੰਮ ਨਿਬੇੜ ਕੇ ਜਾ ਰੂਮ 'ਚ ਆਪਣੇ ਰੈਸਟ ਕਰ ਲੈ, ਡਾਕਟਰ ਵੀ ਆਉਂਦਾ ਹੋਣਾ ਫਿਰ।
ਹਾਂ ਹਾਂ ਭਾਬੀ, ਠੀਕ ਆ।
ਚੰਗਾ। ਵਿਚਾਰੀ ਕਿੰਨੀ ਚੰਗੀ ਆ, ਹਜੇ ਨਿਆਣੀ ਆ ਪਰ ਫਿਰ ਵੀ ਕਿੰਨੀ ਸਿਆਣੀ ਹੋ ਗਈ, ਦੇਖ ਲਾ। ਮੈਨੂੰ ਕਿਸੇ ਗੱਲੋਂ ਜਵਾਬ ਨਹੀਂ ਦਿੰਦੀ। ਮੇਰੀ ਕਿਸਮਤ ਚੰਗੀ ਹੈ ਰੱਬਾ। ਪਰ ਹੇ ਵਾਹਿਗੁਰੂ, ਮੈਂ ਤੇਰੇ ਅੱਗੇ ਅਰਦਾਸ ਕਰਦੀ ਹਾਂ ਵੀ ਮੈਨੂੰ ਇਸ ਗੰਦੀ ਬਿਮਾਰੀ ਤੋਂ ਛੁਟਕਾਰਾ ਦੇ। ਮੈਂ ਕਦੋਂ ਤੱਕ ਇਸ ਵਿਚਾਰੀ ਤੇ ਬੋਝ ਬਣ ਕੇ ਰਹਾਂਗੀ? ਵੀਰੇ, ਕੀ ਹੈ ਰਿਪੋਰਟ 'ਚ? ਮੈਂ ਠੀਕ ਤਾਂ ਹੋ ਜੂ ਨਾ?
ਹਾਂਜੀ ਭੈਣੇ, ਜਲਦੀ ਠੀਕ ਹੋ ਜਾਓਗੇ ਤੁਸੀਂ, ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈਗੀ।
ਰਿਪੋਰਟ 'ਚ ਆਇਆ ਕੀ ਹੈ ਵੈਸੇ? ਨਾਰਮਲ ਹੈ ਸਭ ਕੁਝ?
ਹਾਂਜੀ ਹਾਂਜੀ ਭੈਣੇ, ਨਾਰਮਲ ਹੀ ਹੈ। ਉਹ ਤਾਂ ਨਾ ਗੋਡਿਆਂ ਤੋਂ ਥੱਲੇ ਤੁਹਾਡਾ ਖੂਨ ਦਾ ਸਰਕਲ ਜਮਾ ਬੰਦ ਹੋਇਆ ਪਿਆ, ਜਿਹਦੇ ਕਰਕੇ ਤੁਸੀਂ ਤੁਰ ਨਹੀਂ ਸਕਦੇ।
ਅੱਛਾ।
ਹਾਂਜੀ, ਤੇ ਮੈਂ ਤੁਹਾਨੂੰ ਐਂ ਕਹਿੰਦਾ ਸੀ, ਜਿਹੜੀ ਦਵਾਈ ਤੁਸੀਂ ਹੁਣ ਖਾਈ ਜਾਂਦੇ ਹੋ ਉਹ ਤੁਸੀਂ ਬਿਲਕੁਲ ਨਹੀਂ ਖਾਣੀ, ਤੇ ਜਿਹੜੀ ਦਵਾਈ ਮੈਂ ਤੁਹਾਨੂੰ ਦਿੱਤੀ ਹੈ ਉਹ ਖਾਣੀ ਆ ਬਸ ਤੁਸੀਂ।
ਠੀਕ ਹੈ ਵੀਰੇ।
ਹਾਂਜੀ।
ਕਿੰਨਾ ਟਾਈਮ ਖਾਣੀ ਪਊਗੀ ਦਵਾਈ? ਨਾਲੇ ਭਾਬੀ ਠੀਕ ਤਾਂ ਹੋ ਜਾਣਗੇ ਨਾ?
ਹਾਂਜੀ ਹਾਂਜੀ, ਬਿਲਕੁਲ ਠੀਕ ਹੋ ਜਾਣਗੇ। 3 ਮਹੀਨੇ ਦਾ ਕੋਰਸ ਹੈ। ਤੇ ਇੱਕ ਤੁਹਾਨੂੰ ਮੈਂ ਕਹਿੰਦਾ ਸੀ, ਨਾਰੀਅਲ ਤੇਲ ਦੀ ਨਾ ਮਾਲਿਸ਼ ਕਰ ਦਿਆ ਕਰੋ, ਨਾਲੇ ਗੋਡਿਆਂ ਤੇ, ਨਾਲੇ ਲੱਤਾਂ ਤੇ, ਨਾਲੇ ਪੈਰਾਂ ਤੇ, ਨਾਲੇ ਆਰਾਮ ਮਿਲੂਗਾ, ਜਲਦੀ ਠੀਕ ਹੋ ਜਾਣਗੇ।
ਠੀਕ ਹੈ ਜੀ, ਕੋਈ ਨਹੀਂ। ਕਿੰਨੇ ਪੈਸੇ ਹੋ ਗਏ?
ਉਹ ਕੋਈ ਗੱਲ ਨਹੀਂ ਜੀ, ਪੈਸਿਆਂ ਦੀ ਕਿੱਡੀ ਗੱਲ ਆ, ਮੈਂ ਕਿਹੜਾ ਭੱਜਿਆ ਜਾਂਦਾ, ਕੋਈ ਨਹੀਂ ਲੈ ਲਾਂਗੇ ਪੈਸੇ।
ਨਹੀਂ ਨਹੀਂ ਵੀਰੇ, ਐ ਨਾ ਕਰ। ਪਹਿਲਾਂ ਵੀ ਦੇਖ ਤੂੰ ਐਂ ਕਿਹਾ ਸੀਗਾ ਵੀ ਟੈਸਟ ਕਰਾ ਲਓ, ਦਵਾਈ ਲੈ ਲਓ, ਫਿਰ ਪੈਸੇ ਲੈ ਲਓ।
ਹੂੰ।
ਹੁਣ ਕੇਰਾ ਬਈ ਪੈਸੇ ਤਾਂ ਤੈਨੂੰ ਲੈਣੇ ਪੈਣਗੇ।
ਚਲੋ ਕੋਈ ਗੱਲ ਨਹੀਂ, 1500 ਰੁਪਈਆ ਹੋ ਗਿਆ।
ਚੰਗਾ, ਐਂ ਕਰਨੇ ਹਾਂ, ਨਾਲੇ ਪੈਸੇ ਲਿਆ ਦੇ, ਨਾਲੇ ਪੁੱਤ ਘੁੱਟ ਚਾਹ ਬਣਾ ਦੇ।
ਹਾਂ ਭਾਬੀ।
ਨਹੀਂ ਨਹੀਂ ਭੈਣੇ, ਚਾਹ ਨਹੀਂ ਪੀਣੀ, ਮੈਂ ਜਾਣਾ ਗਾ, ਤੁਹਾਨੂੰ ਪਤਾ ਫਿਰ ਮਰੀਜ਼ ਆ ਜਾਂਦਾ ਕੋਈ।
ਹਾਂਜੀ।
ਪੈਸੇ ਲਿਆ ਦੇ। ਚਲੋ ਵੀਰੇ।
ਬਾਕੀ ਯਾਰ ਰਿਪੋਰਟਾਂ ਤੁਸੀਂ ਰੱਖ ਲਓ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ, ਜਲਦੀ ਠੀਕ ਹੋ ਜਾਓਗੇ ਤੁਸੀਂ।
ਚਲੋ ਠੀਕ। ਠੀਕ ਹੈ ਵੀਰੇ, ਚੰਗਾ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਜੀ, ਮੈਂ ਚੱਲਦਾ, ਸਤਿ ਸ੍ਰੀ ਅਕਾਲ।
ਸਾਡੇ ਪੁੱਤ ਗੇਟ ਲਾਈ ਨਾਲੇ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਮੈਂ ਲੰਘ ਜੂੰਗਾ।
ਲੈ ਚੰਗਾ ਵਿਚਾਰੇ ਨੇ ਇਹਨੇ ਵਧੀਆ ਟੈਸਟ ਕਰਕੇ ਹੁਣ ਦੱਸਿਆ। ਪਹਿਲਾਂ ਵਾਲੇ ਡਾਕਟਰ ਨੇ ਤਾਂ ਇਹ ਗੱਲ ਦੱਸੀ ਨਹੀਂ ਵੀ ਖੂਨ ਦਾ ਸਰਕਲ ਰੁਕਿਆ ਹੋਇਆ ਗਾ। ਚੱਲ ਕੇਰਾ ਆਹ ਦਵਾਈ ਸਟਾਰਟ ਕਰਦਾ, 3 ਮਹੀਨੇ ਦਾ ਕੋਰਸ ਕਿਹਾ ਗਾ, ਕੀ ਪਤਾ ਖਬਰਾਂ ਮੈਂ ਠੀਕ ਹੋ ਹੀ ਜਾਵਾਂ।
ਹੋਰ ਫਿਰ ਨੇਹਾ, ਕੀ ਕਹਿੰਦਾ ਡਾਕਟਰ? ਕੀ ਆਇਆ ਰਿਪੋਰਟਾਂ 'ਚ?
ਵੀਰੇ, ਡਾਕਟਰ ਕਹਿੰਦਾ ਨਾ ਆ ਭਾਬੀ ਦੇ ਗੋਡਿਆਂ ਤੋਂ ਥੱਲੇ ਥੱਲੇ ਖੂਨ ਦਾ ਸਰਕਲ ਰੁਕ ਗਿਆ ਜਮਾ। ਤੇ ਜਿਹੜਾ ਪਹਿਲਾਂ ਡਾਕਟਰ ਦਵਾਈ ਦੇਈ ਜਾਂਦਾ ਸੀਗਾ, ਉਹਨੇ ਰਿਪੋਰਟਾਂ ਤਾਂ ਕਰਾਈਆਂ ਨਹੀਂ ਹੈਗੀਆਂ, ਐਂ ਦਵਾਈ ਦੇਈ ਗਿਆ। ਇਹ ਡਾਕਟਰ ਵਧੀਆ ਗਾ, ਇਹਨੇ ਰਿਪੋਰਟਾਂ ਕਰਕੇ ਫੇਰ ਹੀ ਦੱਸਿਆ ਗਾ।
ਇਹਨੇ ਤਾਂ ਜੀ ਸਾਰੇ ਟੈਸਟ ਕਰਾਏ ਨੇਗੇ। ਪਹਿਲਾਂ ਵਾਲਾ ਡਾਕਟਰ ਉਹੀ ਗੱਲ ਹੈ ਨੇਹਾ ਦੀ, ਗੋਲੀਆਂ ਦੇ ਕੇ ਸਾਰ ਦਿੰਦਾ ਸੀ, ਤਾਂ ਹੀ ਤਾਂ ਕੋਈ ਅਸਰ ਨਹੀਂ ਸੀ ਹੋ ਰਿਹਾ। ਹੁਣ ਕੇਰਾ ਇਹਨੇ ਵਧੀਆ ਦਵਾਈ ਦਿੱਤੀ ਆ, ਕਹਿੰਦਾ ਵੀ ਇਹ ਖਾਓ, 3 ਮਹੀਨੇ ਦਾ ਕੋਰਸ ਆ, ਤੁਹਾਨੂੰ ਫਰਕ ਪੈ ਜਾਊਗਾ।
ਚੱਲ ਹੁਣ ਨਾ ਦਵਾਈ ਟਾਈਮ ਸਿਰ ਖਾਈ ਚੱਲੀ, ਕਦੇ ਐ ਨਾ ਹੋਵੇ ਵੀ ਦਵਾਈ ਖਾਵੇਂ ਨਾ।
ਨਾ ਨਾ, ਐ ਤਾਂ ਵਿਚਾਰਾ ਇੱਥੇ ਨੇੜੇ ਹੀ ਆ, ਆ ਜਾਂਦਾ ਘਰੇ, ਦੇਖ ਜਾਂਦਾ ਹਨਾ, ਕੋਈ ਗੱਲਬਾਤ ਹੋਵੇ ਉਦੋਂ ਹੀ ਆ ਜਾਂਦਾ ਵਿਚਾਰਾ, ਦਵਾਈ ਦੇ ਜਾਂਦਾ ਗਾ ਵਧੀਆ, ਨਾ ਤਾਂ ਵੱਧ ਪੈਸੇ ਲੈਂਦਾ ਗਾ।
ਹੂੰ।
ਬਾਹਲਾ ਸਿਆਣਾ ਡਾਕਟਰ ਆ, ਕਹਿੰਦੇ ਇਹਨੂੰ 3 ਸਾਲ ਦਾ ਐਕਸਪੀਰੀਅੰਸ ਆ।
ਉਹ ਪੈਸਿਆਂ ਦੀ ਗੱਲ ਨਹੀਂ ਹੁੰਦੀ, ਬੰਦਾ ਠੀਕ ਹੋਣਾ ਚਾਹੀਦਾ। ਨਾਲੇ ਹੁਣ ਮੈਂ ਨਾ ਛੇਤੀ ਇੱਧਰ ਬਦਲੀ ਕਰਾ ਲੂੰਗਾ।
ਮੈਂ ਤਾਂ ਤੁਹਾਨੂੰ ਕਿੱਦੇ ਦੀ ਪਿੱਟਦੀ ਆ, ਤੁਸੀਂ ਤਾਂ ਜਦੋਂ ਹਫ਼ਤੇ ਚ ਆਉਂਦੇ ਇੱਕ ਦਿਨ ਆਉਂਦੇ ਹੋ, ਕਿਹੜਾ ਇੱਕ ਅੱਧੇ ਦਿਨ ਦੀ ਛੁੱਟੀ ਵੀ ਤਾਂ ਲੈ ਹੀ ਸਕਦੇ ਹੋ ਤੁਸੀਂ।
ਸਹੀ ਗੱਲ ਹੈ ਵੀਰੇ, ਭਾਬੀ ਸਹੀ ਕਹਿੰਦੀ ਹੈਗੀ। ਅਸੀਂ ਦੋਨੇ ਹੀ ਰਹਿ ਗਈਆਂ ਘਰੇ, ਪਤਾ ਕਿੰਨਾ ਬੋਰ ਹੋ ਜਾਂਦੇ ਆ। ਨਾਲੇ ਭਾਬੀ ਵੀ ਬਿਮਾਰ ਆ, ਤੁਸੀਂ 3-4 ਦਿਨ ਦੀ ਛੁੱਟੀ ਲੈ ਹੀ ਲਓ ਹੁਣ।
ਮੈਂ ਤਾਂ ਊਂ ਵੀ ਦੇਖ ਦੇਖ ਕੇ ਕੀ ਦੱਸਾਂ ਤੈਨੂੰ, ਮੇਰਾ ਬੁਰਾ ਹਾਲ ਹੋ ਜਾਂਦਾ ਕੱਲੀ ਬੈਠੀ ਦਾ। ਆਹ ਜਵਾਕੜੀ ਸਿਰ ਪਤਾ ਮੈਂ ਕਿੱਡਾ ਵੱਡਾ ਬੋਝ ਆ। ਤੁਸੀਂ ਐਂ ਤਾਂ ਸੋਚ ਲਓ, ਇੱਕ ਅੱਧਾ ਦਿਨ ਤਾਂ ਬੰਦਾ ਛੁੱਟੀ ਲੈ ਹੀ ਸਕਦਾ। ਤੁਸੀਂ ਕਹਿ ਸਕਦੇ ਹੋ ਵੀ ਮੇਰੀ ਪਰਸਨਲੀ ਘਰ ਦੀ ਪ੍ਰੋਬਲਮ ਆ।
ਸਹੀ ਗੱਲ ਹੈ ਵੀਰੇ, ਭਾਬੀ ਜਮਾਂ ਸਹੀ ਕਹਿੰਦੀ ਆ। ਸਾਡਾ ਦੋਨਾਂ ਦਾ ਘਰੇ ਜਮਾਂ ਜੀ ਨਹੀਂ ਲੱਗਦਾ। ਜੇ ਤੁਸੀਂ 3-4 ਦਿਨ ਦੀ ਛੁੱਟੀ ਲੈ ਲਓਗੇ ਨਾ, ਭਾਬੀ ਦਾ ਵੀ ਜੀ ਲੱਗ ਜੂਗਾ।
ਸਹੀ ਕਹਿੰਦੀ ਹੈ ਜੀ ਨੇਹਾ, ਜੇ ਤੁਸੀਂ 3-4 ਦਿਨ ਦੀ ਛੁੱਟੀ ਲੈ ਲਓ ਤਾਂ ਵਧੀਆ ਰਹੂਗਾ।
ਉਹ ਛੁੱਟੀ ਮਿਲਦੀ ਨਹੀਂ ਯਾਰ, ਤੈਨੂੰ ਮੈਂ ਕਿੰਨੇ ਵਾਰੀ ਤਾਂ ਕਹਿ ਚੁੱਕਿਆ। ਹੁਣ ਬਸ ਮੈਂ ਇੱਧਰ ਟ੍ਰਾਂਸਫਰ ਕਰਾਉਣਾ ਹੈ ਵੀ ਜਿਹੜਾ ਸ਼ਾਮ ਦੀ ਸ਼ਾਮ ਘਰੇ ਆ ਸਕਾਂ।
ਬਸ ਕਰੋ, ਇਹ ਗੱਲ ਤਾਂ ਨਾ ਬਸ ਤੁਸੀਂ ਕਿੱਦੇ ਦੀ ਕਹੀ ਜਾਂਦੇ ਹੋ। ਤੁਸੀਂ ਉਹਦੇ ਘਰੇ ਆਓਗੇ ਜਿੱਦੇ ਮੈਂ ਮੁੱਕ ਗਈ।
ਭਾਬੀ ਐਂ ਕਿਉਂ ਬੋਲਦੀ ਹੁੰਨੀ ਹੈਗੀ?
ਹੋਰ ਦੱਸ ਮੈਂ ਕੀ ਕਹਾਂ, ਤੇਰੇ ਵੀਰੇ ਨੂੰ ਤਾਂ ਜਮਾ ਨਹੀਂ ਸ਼ਰਮ ਆਉਂਦੀ। ਐਂ ਵੀ ਨਹੀਂ ਵੀ ਅਗਲੇ ਨੂੰ ਕਹਿ ਸਕੇ ਵੀ ਸਾਡੇ ਘਰੇ ਪ੍ਰੋਬਲਮ ਆ, ਮੈਨੂੰ 2-4 ਦਿਨ ਦੀ ਛੁੱਟੀ ਦੇ ਦਿਓ। ਅਗਲਾ ਹਰ ਕੋਈ ਲੈ ਹੀ ਲੈਂਦਾ ਛੁੱਟੀ, ਐਡਾ ਕੀ ਕੰਮ ਉੱਥੇ ਰੁਕ ਗਿਆ ਤੁਹਾਡਾ?
ਤੈਨੂੰ ਪਤਾ ਨਾ ਦਫ਼ਤਰ 'ਚ ਬੰਦੇ ਘੱਟ ਐ ਤੇ ਕੰਮ ਜ਼ਿਆਦਾ ਹੈ, ਮੈਂ ਛੁੱਟੀ ਕਿਵੇਂ ਲੈਣਾ ਯਾਰ?
ਬਸ ਤੁਹਾਡੇ ਕੋਲ ਤਾਂ ਨਾ ਆਹੀ ਗੱਲਾਂ ਰਹਿ ਗਈਆਂ। ਗੱਲਾਂ ਜਿੰਨੀਆਂ ਮਰਜ਼ੀ ਕਰਾ ਲਓ, ਪਰ ਐਂ ਨਹੀਂ ਕਹਿੰਦੇ ਉੱਥੇ ਵੀ ਮੈਂ ਵੀ ਘਰੇ ਜਾ ਆਇਆ ਵਾਂ। ਤੁਸੀਂ ਕਹਿ ਹੀ ਸਕਦੇ ਹੋ ਉਹਨਾਂ ਨੂੰ ਵੀ ਮੈਨੂੰ 1-2 ਦਿਨ ਦੀ ਛੁੱਟੀ ਦੇ ਦਿਓ, ਘਰੇ ਕੰਮ ਆ ਜ਼ਰੂਰੀ।
ਚੱਲ ਠੀਕ ਹੈ ਯਾਰ, ਮੈਂ ਨਾ ਆਪਦੇ ਯਾਰਾਂ ਦੋਸਤਾਂ ਨੂੰ ਮਿਲਣਾ ਸੀਗਾ, ਮੈਂ ਉਹਨਾਂ ਕੋਲ ਚੱਲਿਆ, ਠੀਕ ਹੈ।
ਜਾ ਆਓ, ਦੇਖ ਲਓ, ਬਸ ਆਹੀ ਗੱਲ ਰਹਿ ਗਈ। ਜਿੱਦੇ ਹਫ਼ਤੇ 'ਚ ਇੱਕ ਦਿਨ ਆਉਂਦੇ ਨੇ ਘਰੇ ਤਾਂ ਮੈਂ ਕਹਿੰਦੀ ਬਸ ਰੋਟੀ ਖਾਣ ਆਉਂਦਾਗਾ, ਬਾਹਰ ਵਗ ਜਾਂਦਾ ਦੋਸਤਾਂ ਕੋਲ, ਕਦੀ ਇਹਦੇ ਕੋਲ ਖੜ ਗਿਆ, ਕਦੀ ਉਹਦੇ ਕੋਲ ਖੜ ਗਿਆ।
ਚੱਲ ਕੋਈ ਨਹੀਂ ਭਾਬੀ, ਐਵੇਂ ਨਾ ਤੂੰ ਫਿਕਰ ਕਰ। ਜੇ ਵੀਰੇ ਨੇ ਰਹਿਣਾ ਹੋਊਗਾ ਨਾ, ਰਹਿ ਪਊਗਾ, ਐਵੇਂ ਮਿੰਨਤਾਂ ਨਾ ਕਰ ਤੂੰ ਵੀ।
ਕਾਹਦੀਆਂ ਮਿੰਨਤਾਂ, ਮੈਨੂੰ ਤਾਂ ਐ ਹੁੰਦਾ ਵੀ ਤੇਰੇ ਵਿਚਾਰੀ ਤੇ ਸਾਰੀ ਤੇ ਬੋਝ ਪਿਆਗਾ, ਮਾੜਾ ਮੋਟਾ ਇਹ ਵੀ ਦੇਖ ਲਿਆ ਕਰੇ ਘਰੇ।
ਭਾਬੀ, ਮੈਂ ਤੈਨੂੰ ਕਿੰਨੇ ਵਾਰੀ ਕਿਹਾ ਆ ਬੋਝ ਵਾਲੀ ਗੱਲ ਨਾ ਕਰਿਆ ਕਰ, ਕੋਈ ਬੋਝ ਨਹੀਂ ਹੈਗੀ ਮੇਰੇ ਤੇ ਤੂੰ।
ਤੈਨੂੰ ਨਹੀਂ ਲੱਗਦਾ ਨੇਹਾ, ਮੈਨੂੰ ਲੱਗਦਾ, ਇਸ ਕਰਕੇ ਤੈਨੂੰ ਕਹਿਨੀ ਆ। ਚੱਲ ਜਾ ਕੋਈ ਨਹੀਂ, ਹੁਣ ਤੂੰ ਵੀ ਆਰਾਮ ਕਰ ਲਾ, ਤੜਕੇ ਦੀ ਉੱਠ ਜਾਨੀ ਆ, ਸਾਰਾ ਦਿਨ ਕੰਮ ਤੇ ਲੱਗੀ ਰਹਿਨੀ ਆ, ਜਾ ਪੈ ਜਾ।
ਕੋਈ ਨਹੀਂ ਭਾਬੀ।
ਹੋਰ ਬਣਾ ਲਈ ਫਿਰ ਰੋਟੀ ਜਦੋਂ ਆ ਗਿਆ ਤੇਰਾ ਬਾਈ ਘਰੇ।
ਹਾਂ ਹਾਂ।
ਕੱਲੀ ਜਾਣੇ ਵੀ ਵਿਚਾਰੀ ਕੀ ਕਰੇ, ਨਾਲੇ ਮੈਨੂੰ ਸੰਭਾਲਦੀ ਆ, ਨਾਲੇ ਘਰ ਦਾ ਕੰਮ ਧੰਦਾ ਦੇਖਦੀ ਆ।
ਐਕਸ਼ਨ।
ਓਏ ਹੁਣ ਤਾਂ ਨੇੜੇ ਆ ਜਾ। ਉਦੋਂ ਤਾਂ ਬੜਾ ਕਹਿੰਦੀ ਸੀ ਮੇਰਾ ਜੀ ਨਹੀਂ ਲੱਗਦਾ, ਤੇ ਹੁਣ ਮੇਰੇ ਨੇੜੇ ਵੀ ਨਹੀਂ ਆਉਂਦੀ।
ਮੇਰਾ ਤਾਂ ਸੱਚੀ ਜੀ ਨਹੀਂ ਲੱਗਦਾ, ਨਾਲੇ ਮੈਨੂੰ ਤਾਂ ਇਹ ਨਹੀਂ ਪਤਾ ਮੈਨੂੰ ਇੰਨਾ ਪਿਆਰ ਤੁਹਾਡੇ ਨਾਲ ਕਿਵੇਂ ਹੋ ਗਿਆ।
ਅੱਛਾ, ਤੇ ਆਹਾ ਉਹ thank you ਯਾਰ, ਇੰਨਾ ਸੋਹਣਾ ਬਰਥਡੇ ਗਿਫਟ ਦੇਣ ਲਈ।
ਤੁਹਾਡਾ ਬਰਥਡੇ ਗਿਫਟ। ਆਪਦਿਆਂ ਨੂੰ thank you ਨਹੀਂ ਕਹਿੰਦੇ ਹੁੰਦੇ। ਨਾਲੇ ਇਹ ਮੇਰੇ ਪਿਆਰ ਦੀ ਨਿਸ਼ਾਨੀ ਆ, ਇਹਨੂੰ ਸਾਂਭ ਕੇ ਰੱਖਿਓ।
ਓਏ ਸਾਂਭ ਕੇ ਰੱਖੂੰਗਾ। ਸੱਚ ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਯਾਰ, ਇੱਕ ਨਵਾਂ ਡਿਜ਼ਾਈਨ ਜਿਹਾ ਚੱਲਿਆ, ਮੈਨੂੰ ਉਹ ਬਾਹਲਾ ਪਸੰਦ ਆ।
ਹੂੰ।
ਕੱਲ੍ਹ ਨਾ ਮੁੰਡੇ ਦੇ ਪਾਏ ਦੇਖਿਆ ਸੀਗਾ ਮੈਂ।
ਓਹੋ, ਫਿਰ ਇਹ 'ਚ ਕਿਹੜੀ ਦਿੱਕਤ ਵਾਲੀ ਗੱਲ ਆ? ਕੋਈ ਨਹੀਂ, ਜਿਹੜਾ ਡਿਜ਼ਾਈਨ ਤੁਸੀਂ ਬਣਵਾਉਣਾ ਉਹ ਬਣਵਾ ਲਿਓ।
ਐਂ ਕਰਿਓ ਤੁਸੀਂ, ਮੈਂ ਤੁਹਾਨੂੰ ਐਡਰੈਸ ਦੇ ਦੂੰਗੀ ਸੁਨਿਆਰੇ ਦਾ, ਤੁਸੀਂ ਚੇਂਜ ਕਰਵਾ ਲਿਓ।
ਹਾਂ ਚੱਲ ਐਂ ਕਰੂੰਗਾ, ਮੈਂ ਜਾ ਆਊਂਗਾ, ਆ ਉਹਨਾਂ ਨੂੰ ਦੇ ਆਊਂਗਾ ਤੇ ਜਿਹੜਾ ਡਿਜ਼ਾਈਨ ਮੈਨੂੰ ਪਸੰਦ ਆ ਮੈਂ ਬਣਵਾ ਲਿਆਉਂਗਾ।
ਜਿੰਨੇ ਪੈਸੇ ਤੁਹਾਨੂੰ ਚਾਹੀਦੇ ਹੋਏ ਮੈਨੂੰ ਦੱਸ ਦਿਓ।
ਪਰ ਕੋਈ ਗੱਲ ਨਹੀਂ, ਤੂੰ ਪੈਸੇ ਦੀ ਅੱਗੇ ਕਦੇ ਕਮੀ ਆਉਣ ਦਿੱਤੀ ਹੈ ਮੈਨੂੰ? ਤੇ ਤੂੰ ਨਹੀਂ ਠੀਕ ਆ ਮੇਰੇ ਨਾਲ ਜਾਣਾ, ਤੇ ਐਵੇਂ ਨਾ ਬਾਜ਼ਾਰ ਜਾਇਆ ਕਰ ਯਾਰ ਬਾਹਲਾ ਤੂੰ।
ਨਹੀਂ ਜਾਂਦੀ ਗੁਰੂ, ਹੋਰ ਕੁਛ?
ਤੇ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮਿਲੀਏ ਕਦੇ ਜਿੱਥੇ ਕੋਈ ਨਾ ਹੋਵੇ।
ਹੂੰ। ਮੈਂ ਕਿਹੜਾ ਮਨਾ ਕੀਤਾ?
ਅੱਛਾ, ਇੰਨਾ ਯਕੀਨ ਆ ਮੇਰੇ ਤੇ?
ਹੂੰ। ਯਕੀਨ ਤਾਂ ਬਹੁਤ ਆ।
ਅੱਛਾ ਚੱਲ ਕੋਈ ਗੱਲ ਨਹੀਂ, ਫਿਰ ਮਿਲਦੇ ਹਾਂ ਆਪਾਂ ਕਿਸੇ ਦਿਨ। ਤੇ ਆਹ ਮੈਂ ਬਦਲਾ ਲਿਆਉਂਗਾ, ਠੀਕ ਹੈ?
ਹੂੰ।
ਤੇ ਮੈਨੂੰ ਪਿਆਰ ਕਰਨਾ ਨਾ ਛੱਡੀ, ਨਹੀਂ ਤਾਂ ਮੈਂ ਕੰਧਾਂ 'ਚ ਟੱਕਰਾਂ ਮਾਰ ਮਾਰ ਮਰ ਜੂ।
ਲੈ, ਮੈਂ ਪਿਆਰ ਕਰਨਾ ਕਿਉਂ ਛੱਡੂੰਗੀ? ਹੈ ਤੁਹਾਨੂੰ ਯਕੀਨ ਨਹੀਂ ਮੇਰੇ ਤੇ?
ਬਸ ਠੀਕ ਹੈ, ਯਕੀਨ ਤਾਂ ਬਥੇਰਾ ਤੇਰੇ ਤੇ। ਤੇ ਹਾਂ ਸੱਚ, ਤੇਰਾ ਵੀ ਬਰਥਡੇ ਆਉਂਦਾ, ਕੀ ਚਾਹੀਦਾ ਤੈਨੂੰ ਦੱਸ, ਉਹੀ ਚੀਜ਼ ਲਿਆ ਦੂੰ।
ਮੈਨੂੰ ਤਾਂ ਝਾਂਜਰਾਂ ਚਾਹੀਦੀਆਂ ਨੇ।
ਹਾਂ ਸੱਚ, ਤੇਰੇ ਪੈਰ ਵੀ ਸੁੰਨੇ ਆ। ਉਹ ਕੋਈ ਗੱਲ ਨਹੀਂ, ਸੋਨੇ ਦੀਆਂ ਬਣਵਾ ਦਾਂ ਕਿ ਚਾਂਦੀ ਦੀਆਂ?
ਨਾ, ਚਾਂਦੀ ਦੀਆਂ ਠੀਕ ਆ।
ਚੱਲ ਕੋਈ ਗੱਲ ਨਹੀਂ, ਤੇਰੀਆਂ ਚਾਂਦੀ ਦੀਆਂ ਝਾਂਜਰਾਂ ਤੈਨੂੰ ਮਿਲ ਜਾਣਗੀਆਂ। ਤੇ ਚੱਲੀਏ ਆਪਾਂ ਫਿਰ ਹੁਣ?
ਹਾਂਜੀ।
ਚੱਲ।
ਮੈਂ ਕਰਦੀ ਹਾਂ ਗੱਲ, ਨਾ ਮੇਰੇ ਮੈਸੇਜ ਦਾ ਰਿਪਲਾਈ ਕਰਦਾ, ਨਾ ਮੇਰਾ ਫੋਨ ਚੱਕਦਾ। ਹੈਲੋ।
ਹਾਂ।
ਨਾ ਕੀ ਹੋ ਗਿਆ ਤੈਨੂੰ? ਨਾ ਤੂੰ ਮੇਰੇ ਮੈਸੇਜ ਦਾ ਰਿਪਲਾਈ ਕਰਦਾਗਾ, ਨਾ ਤੂੰ ਮੇਰਾ ਫੋਨ ਚੱਕਦਾ।
ਉਹ ਯਾਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਮੈਂ ਕਿਹਦੇ ਕਿਹਦੇ ਮੈਸੇਜ ਦਾ ਰਿਪਲਾਈ ਕਰਦਾ ਫਿਰਾਂ।
ਕਿਹਦੇ ਕਿਹਦੇ ਮੈਸੇਜ ਦਾ ਕੀ ਮਤਲਬ ਆ? ਇੰਨੇ ਕਿੰਨੇ ਕਿ ਮੈਸੇਜ ਆਉਂਦੇ ਨੇ ਹੈ? ਨਾਲੇ ਮੈਂ ਤੇਰੇ ਲਈ ਜ਼ਰੂਰੀ ਨਹੀਂ ਹੈਗੀ? ਮੈਂ ਤਾਂ ਤੇਰਾ ਦਿਲੋਂ ਕੀਤਾ ਸੀ, ਪਰ ਤੂੰ ਤਾਂ ਮੈਨੂੰ ਇਗਨੋਰ ਹੀ ਕਰੀ ਜਾਂਦਾ।
ਉਹ ਯਾਰ ਮੈਨੂੰ ਇਹੋ ਜਿਹਾ ਕੁਝ ਪਸੰਦ ਨਹੀਂ, ਇਹੋ ਜਿਹੀਆਂ ਗੱਲਾਂ ਹੀ ਨਾ ਕਰਿਆ ਕਰ ਮੇਰੇ ਨਾਲ।
ਕਿਉਂ, ਉਹ ਟਾਈਮ ਭੁੱਲ ਗਿਆ ਜਦੋਂ ਮੇਰੀਆਂ ਸੌਹਾਂ ਖਾਂਦਾ ਹੁੰਦਾ ਸੀ, ਮੈਨੂੰ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੈਨੂੰ ਕਦੇ ਨਹੀਂ ਛੱਡਦਾ।
ਉਹ ਯਾਰ ਜਦੋਂ ਕਰਦੇ ਸੀ ਉਹ ਉਦੋਂ ਗੱਲਾਂ ਸੀ, ਠੀਕ ਆ ਨਾ? ਨਾ ਤਾਂ ਮੇਰੇ ਕੋਲ ਹੁਣ ਟਾਈਮ ਆ। ਚੱਲ ਚੰਗਾ, ਕੋਈ ਕਸਟਮਰ ਆ ਗਿਆ ਫਿਰ ਕਰਦਾ ਫੋਨ।
ਲੈ, ਫੋਨ ਹੀ ਕੱਟਤਾ। ਅਨਮੋਲ, ਮੈਂ ਤਾਂ ਤੈਨੂੰ ਦਿਲੋਂ ਕੀਤਾ ਸੀ, ਪਰ ਮੈਨੂੰ ਨਹੀਂ ਪਤਾ ਸੀ ਤੂੰ ਮੇਰੇ ਨਾਲ ਐਂ ਕਰੇਂਗਾ। ਤੂੰ ਚੰਗੀ ਨਹੀਂ ਕੀਤੀ ਮੇਰੇ ਨਾਲ। ਅੱਜ ਇਹਨੇ ਫੋਨ ਕਿਵੇਂ ਲਾ ਲਿਆ? ਚੱਕਦੀ ਆ।
ਹੈਲੋ।
ਹੈਲੋ।
ਕਿਵੇਂ ਨੇਹਾ?
ਮੈਂ ਤਾਂ ਠੀਕ ਹਾਂ।
ਯਾਰ ਨਾ ਮੈਨੂੰ ਪੈਸਿਆਂ ਦੀ ਬਾਹਲੀ ਲੋੜ ਸੀ ਤੇ ਤੂੰ ਮੈਨੂੰ ਦੇ ਦੇ ਪੈਸੇ ਥੋੜ੍ਹੇ ਜਿਹੇ।
ਹਾਂ ਹਾਂ, ਕੋਈ ਨਹੀਂ, ਮੈਂ ਕਿਹੜਾ ਤੈਨੂੰ ਪਹਿਲਾਂ ਕਦੇ ਜਵਾਬ ਦਿੱਤਾ ਸੀ।
ਬਸ ਠੀਕ ਹੈ, ਤੇ ਕਿੱਥੇ ਮਿਲੇਂਗੀ?
ਆਪਾਂ ਉਹੀ ਮੋਟਰ ਤੇ ਮਿਲਦੇ ਹਾਂ।
ਬਸ ਠੀਕ ਹੈ, ਤੂੰ ਐਂ ਕਰ ਫਿਰ ਜਲਦੀ ਆ ਜਾ।
ਹਾਂ ਹਾਂ, ਆ ਗਈ ਬਸ।
ਹਾਂ ਠੀਕ ਹੈ।
ਠੀਕ ਆ।
ਚੱਲ ਪੁੱਤ, ਆ ਗਈ ਮੋਟਰ ਤੇ।
ਉਹ ਹੋਰ ਦੱਸੋ, ਠੀਕ ਠਾਕ ਹੋ ਤੁਸੀਂ? ਲਿਆਓ, ਪਹਿਲਾਂ ਆਪਾਂ ਕੋਲਡ ਡਰਿੰਕ ਹੀ ਪੀ ਲਈਏ, ਫੇਰ ਗੱਲ ਕਰਦੇ ਆਂ। ਆਹ ਤੁਸੀਂ ਵੀ ਚੱਕ ਲਓ।
ਹਾਂਜੀ ਹਾਂਜੀ, ਪੀ ਲੈਂਦੇ ਆ। ਨਾਲੇ ਮੈਂ ਬਹੁਤ ਵਧੀਆ। ਨਾਲੇ ਅੱਜ ਮੇਰੀ ਕਿਵੇਂ ਯਾਦ ਆ ਗਈ?
ਉਹ ਯਾਦ ਤਾਂ ਤੁਹਾਡੀ ਰੋਜ਼ ਹੀ ਆਉਂਦੀ ਆ। ਪਹਿਲਾਂ ਤੁਸੀਂ ਐਂ ਦੱਸੋ, ਪੈਸੇ ਲੈ ਆਏ?
ਹਾਂਜੀ, ਪੈਸੇ ਤਾਂ ਮੈਂ ਲੈ ਆਈ। ਤੁਸੀਂ ਤਾਂ ਭਾਵੇਂ ਮੇਰੀ ਜਾਨ ਮੰਗ ਲਓ, ਉਹ ਵੀ ਹਾਜ਼ਰ ਆ।
ਅੱਛਾ ਜੀ। ਨੇਹਾ, ਹਾਂ, ਕੀ?
ਕੀ ਹੋ ਗਿਆ?
ਨੇਹਾ, ਕੀ ਸੀ ਇਹਦੇ ਚ?
ਡਾਕਟਰ ਸਾਹਿਬ, ਤੁਹਾਨੂੰ ਕੀ ਲੱਗਦਾ ਸੀ ਕਿ ਤੁਸੀਂ ਮੇਰੇ ਜਜ਼ਬਾਤਾਂ ਨਾਲ ਖੇਡ ਕੇ, ਮੈਨੂੰ ਪਿਆਰ ਦੇ ਜਾਲ 'ਚ ਫਸਾ ਕੇ ਮੈਨੂੰ ਛੱਡ ਦੋਗੇ ਤੇ ਇਹ ਕਹਿ ਕੇ ਪੱਲਾ ਝਾੜ ਦੋਗੇ ਕਿ ਮੇਰੇ ਕੋਲ ਤਾਂ ਟਾਈਮ ਹੀ ਨਹੀਂ, ਮੈਨੂੰ ਇਹ ਸਭ ਪਸੰਦ ਨਹੀਂ?
ਨੇਹਾ, ਮੈਂ ਤੈਨੂੰ ਹੁਣ ਵੀ ਬਹੁਤ ਪਿਆਰ ਕਰਦਾ।
ਬਸ ਡਾਕਟਰ ਸਾਹਿਬ ਬਸ, ਜਦੋਂ ਤੱਕ ਤੁਸੀਂ ਸੀ ਉਦੋਂ ਤੱਕ ਮੈਂ ਸੀ, ਤੇ ਮੈਂ ਹੁਣ ਤੁਹਾਡੀ ਨਹੀਂ ਰਹੀ।
ਤੂੰ ਮੈਨੂੰ ਪਿਆਰ ਕਰਦੀ ਐ ਨੇਹਾ?
ਪਿਆਰ? ਪਿਆਰ ਕਰਦੀ ਸੀ ਤੇ ਹੁਣ ਪਿਆਰ ਕਰਦੀ ਹੈ ਮੇਰੀ ਜੁੱਤੀ। ਤੇ ਨਾਲੇ ਮੈਂ ਜਿਹਨੂੰ ਪਿਆਰ ਕਰਦੀ ਆ ਨਾ, ਉਹਨੂੰ ਦਿਲ ਤੋਂ ਕਰਦੀ ਆ, ਤੇ ਜੇ ਕੋਈ ਮੇਰੇ ਤੋਂ ਦੋ ਕਦਮ ਪਿੱਛੇ ਹਟਦਾ ਨਾ, ਤਾਂ ਮੈਂ ਉਹਦੇ ਤੋਂ ਚਾਰ ਕਦਮ ਪਿੱਛੇ ਹਟਦੀ ਆ।
ਮੈਨੂੰ
ਨਾਲੇ ਤੂੰ ਮੇਰੇ ਨਾਲ ਚੰਗੀ ਨਹੀਂ ਕੀਤੀ ਮੇਰੇ ਜਜ਼ਬਾਤਾਂ ਨਾਲ ਖੇਡ ਕੇ। ਤੇਰਾ ਤਾਂ ਮੈਂ ਦਿਲ ਤੋਂ ਕੀਤਾ ਸੀ ਤੇ ਤੂੰ ਮੇਰੇ ਨਾਲ ਖੇਡਦਾ ਰਿਹਾ। ਤੇਰੇ ਨਾਲ ਪਿਆਰ ਕਰਕੇ ਨਾ ਮੈਂ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀਤੀ ਆ, ਤੇ ਅੱਜ ਮੈਂ ਤੇਰੇ ਨਾਲ ਨਫ਼ਰਤ ਵੀ ਮੁਕਾ ਕੇ ਚੱਲੀ ਆ, ਤੇ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ।